ਮੋਟਰ ਛੱਡ ਕੇ ਵਾਲਾ ਪਹਿਲੇ ਆਲੂ ਕਿੰਨਾ ਗੰਦਾ ਪਾਣੀ ਆ। ਆ ਨਹਾਉਣ ਦੇ ਲਾ ਕੇ ਸਮੈਲ ਆਉਂਦੀ ਪਾਣੀ ਦੀ ਕਿੰਨੀ ਗੰਦੀ।
ਬਾਹਰ, ਬਾਹਰ, ਬਾਹਰ ਕੱਢੋ।
ਆ ਬਾਲਟੀ ਵੇਖੋ ਜੀ, ਤਾਜ਼ਾ ਪਾਣੀ ਬੋਲਟ।
ਟੂਟੀ ਬੰਦ ਕਰ ਦਿਓ।
ਹਲੇ ਮੋਟਰ ਛੱਡ ਕੇ ਤਾਜ਼ਾ ਭਰਿਆ ਜੋ। ਨਗਰ ਕੌਂਸਲ ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਕਮੇਟੀ ਘਰ ਮੁਰਦਾਬਾਦ! ਐਮਸੀ।
ਪਿਛਲੇ ਇੱਕ ਮਹੀਨੇ ਤੋਂ ਗੰਦੇ ਤੇ ਬਦਬੂਦਾਰ ਪਾਣੀ ਨਾਲ ਨਰਕ ਦੀ ਜ਼ਿੰਦਗੀ ਜੀ ਰਹੇ ਨੇ ਚੰਦਰ ਕਲੋਨੀ ਦੇ ਵਾਸੀ। ਨਗਰ ਕੌਂਸਲ ਤਰਨਤਾਰਨ ਦੇ ਅਧਿਕਾਰੀਆਂ ਨੂੰ ਦੱਸਣ ਦੇ ਬਾਵਜੂਦ ਨਹੀਂ ਹੋ ਸਕਿਆ ਹੱਲ, ਤਾਂ ਮੀਡੀਆ ਸਾਹਮਣੇ ਕੀਤਾ ਸਰਕਾਰ ਤੇ ਨਗਰ ਕੌਂਸਲ ਤਰਨਤਾਰਨ ਦੇ ਅਧਿਕਾਰੀਆਂ ਖਿਲਾਫ ਰੋਸ ਪ੍ਰਦਰਸ਼ਨ। 2 ਦਿਨ ਦੇ ਅੰਦਰ ਅੰਦਰ ਸਾਡੇ ਪਾਣੀ ਦਾ ਹੱਲ ਕੀਤਾ ਤਾਂ ਇਹ ਗੰਦੇ ਪਾਣੀ ਦੀਆਂ ਬਾਲਟੀਆਂ ਭਰ ਨਗਰ ਕੌਂਸਲ ਤਰਨਤਾਰਨ ਦੇ ਬਾਹਰ ਕੀਤਾ ਜਾਵੇਗਾ ਵਾਸੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ। ਨਗਰ ਕੌਂਸਲ ਚੋਣਾਂ, ਤਰਨਤਾਰਨ ਦੀਆਂ ਚੋਣਾਂ, ਹਰ ਪਾਰਟੀ ਦੇ ਲੀਡਰ ਘਰ ਘਰ ਵੋਟਾਂ ਮੰਗਣ ਤਾਂ ਗਏ, ਪਰ ਜੇਕਰ ਉਹਨਾਂ ਘਰਾਂ ਦੇ ਵਿੱਚ ਜਾ ਕੇ ਵੋਟਾਂ ਦੇ ਨਾਲ ਨਾਲ ਘੁੱਟ ਪਾਣੀ ਦਾ ਪੀ ਆਂਦੇ ਤਾਂ ਸ਼ਾਇਦ ਇਹਨਾਂ ਦੀ ਜ਼ਿੰਦਗੀ 'ਚ ਜਾਂ ਵੋਟਾਂ ਮੰਗਣ ਤੋਂ ਪਹਿਲਾਂ ਸੋਚ ਲੈਂਦੇ, ਜ਼ਰੂਰ ਮਜਬੂਰ ਹੁੰਦੇ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ ਤਰਨਤਾਰਨ ਦੀ ਨਾਮਵਰ ਸ਼੍ਰੀ ਚੰਦਰ ਕਲੋਨੀ, ਜਿੱਥੇ ਪਿਛਲੇ ਇੱਕ ਮਹੀਨੇ ਤੋਂ ਲੋਕ ਨਰਕ ਦੀ ਜ਼ਿੰਦਗੀ ਜੀ ਰਹੇ ਨੇ, ਜਿਨ੍ਹਾਂ ਦਾ ਕਾਰਨ ਕੋਈ ਹੋਰ ਨਹੀਂ ਬਲਕਿ ਘਰਾਂ 'ਚ ਆ ਰਿਹਾ ਗੰਦਾ ਤੇ ਬਦਬੂਦਾਰ ਪਾਣੀ ਹੈ। ਇਹ ਪਾਣੀ ਨੂੰ ਨਾ ਤਾਂ ਇਹ ਪੀ ਸਕਦੇ ਨੇ ਤੇ ਨਾ ਹੀ ਨਹਾ ਸਕਦੇ ਨੇ। ਉਹਨਾਂ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਇਹਦੀ ਸਾਰੀ ਜਾਣਕਾਰੀ ਮੁਹੱਲਾ ਵਾਸੀਆਂ ਨੇ ਇਕੱਤਰ ਹੋ ਕੇ ਨਗਰ ਕੌਂਸਲ ਤਰਨਤਾਰਨ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਦਿੱਤੀ ਸੀ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਤੇ ਹੁਣ ਗੰਦਾ ਪਾਣੀ ਦੇ ਨਾਲ ਨਾਲ ਉਹ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਮੁਹੱਲਾ ਵਾਸੀਆਂ ਨੇ ਮੀਡੀਆ ਰਾਹੀਂ ਆਪਣਾ ਰੋਸ ਜ਼ਾਹਿਰ ਕਰਦੇ ਹੋਏ ਨਗਰ ਕੌਂਸਲ ਤਰਨਤਾਰਨ ਤੇ ਆਪ ਲੀਡਰਾਂ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਉਹਨਾਂ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਆਉਣ ਵਾਲੇ 2 ਦਿਨਾਂ ਦੇ ਅੰਦਰ ਅੰਦਰ ਸਾਡੇ ਪਾਣੀ ਦਾ ਹੱਲ ਨਾ ਕੀਤਾ ਗਿਆ ਤਾਂ ਅਸੀਂ ਪਾਣੀ ਦੀਆਂ ਬਾਲਟੀਆਂ ਭਰ ਨਗਰ ਕੌਂਸਲ ਤਰਨਤਾਰਨ ਦੇ ਬਾਹਰ ਵੱਡਾ ਰੋਸ ਪ੍ਰਦਰਸ਼ਨ ਕਰਾਂਗੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਰਾਮ।
ਕਿਹੜੀ ਗਲੀ ਰਹਿੰਦੇ ਆਪਾਂ?
ਸ਼੍ਰੀ ਚੰਦਰ ਕਲੋਨੀ, ਗਲੀ ਨੰਬਰ 4।
ਪਾਣੀ ਬੜੀ ਸਮੈਲ ਆਈ ਹੈ, ਕਿਹੜੀ ਗਲੀ ਤੋਂ, ਕਿੰਨੇ ਸਮੇਂ ਤੋਂ ਪ੍ਰੋਬਲਮ ਆ ਰਹੀ ਹੈ?
ਇਹ 10-15 ਦਿਨ ਹੋ ਗਏ, ਵੋਟਾਂ ਤੋਂ ਪਹਿਲਾਂ ਦੀ ਗੱਲ ਹੈ ਜੀ। ਇਹ ਸਾਰਾ ਪਾਣੀ ਗੰਦਾ ਆ ਰਿਹਾ, ਨਾ ਨਹਾਤਾ ਜਾਂਦਾ ਜੋ ਤੇ ਨਾ ਰੋਟੀ ਪਾਣੀ ਬਣਦਾ ਜੋ, ਬਾਹਰੋਂ ਗੁਰਦੁਆਰੇ ਲਾਗੋਂ ਪਾਣੀ ਭਰ ਕੇ ਲਈਦਾ ਖਾਣ ਪੀਣ ਵਾਲਾ।
ਇਹ ਤੁਹਾਡੇ ਘਰ ਦਾ ਕੱਲਾ ਆ ਰਿਹਾ ਕਿ ਸਾਰੀ ਗਲੀ ਦਾ ਆ ਰਿਹਾ?
ਸਾਰੇ ਮਹੱਲੇ ਦਾ ਹੀ ਆ ਰਿਹਾ ਭਾਜੀ।
ਕਿ ਇਹ ਕਿੰਨੇ ਦਿਨ ਤੋਂ ਪ੍ਰੋਬਲਮ ਆ ਰਹੀ ਹੈ ਜੀ?
ਇਹ ਘੱਟੋ ਘੱਟ ਵੋਟਾਂ ਤੋਂ ਪਹਿਲਾਂ, ਜੋ ਵੋਟਾਂ ਪਈਆਂ ਨੇ ਐਮਸੀ ਦੀਆਂ, ਉਸ ਤੋਂ ਪਹਿਲਾਂ ਦਾ ਮਹੀਨੇ ਤੋਂ ਜ਼ਿਆਦਾ ਹੀ ਹੋ ਲਿਆ। ਤੇ ਉੱਥੇ ਵੀ ਗਏ, ਕਮੇਟੀ ਘਰ ਵੀ ਗਏ ਆ, ਕੋਈ ਸੁਣਾਈ ਨਹੀਂ। ਕੋਈ ਕਹਿ ਦਿੰਦੇ ਆ ਜੰਨੇ ਆ, ਕੋਈ ਆਂਦਾ ਹੁੰਦਾ ਤੇ ਹੈ ਨਹੀਂ, ਉਦਾਂ ਹੀ ਪਾਣੀ ਗੰਦਾ ਆ ਰਿਹਾ। ਸੀਵਰ ਵੀ ਬੰਦ ਆ, ਸੀਵਰ ਵੀ ਬਲੌਕ ਹੋਏ ਪਏ ਆ।
ਹਾਂਜੀ।
ਜੇ ਇਹਦੇ ਭਾਜੀ ਇਹ ਕੱਲ ਪਰਸੋਂ ਤੱਕ ਹੱਲ ਸਾਡਾ ਨਾ ਆਇਆ ਤੇ ਫਿਰ ਸਾਡੇ ਕੋਲ ਇਹੋ ਹੀ ਹੋਣਾ ਹੱਲ। ਇਹ ਨਿੱਕੇ ਨਿੱਕੇ ਬੱਚੇ ਆ, ਦੇਖੋ ਜੀ, ਆ ਨਿੱਕੇ ਨਿੱਕੇ ਬੱਚੇ ਅਸੀਂ ਕਿੱਥੇ ਲਾਈਏ? ਆਹੀ ਜੇ ਨਾ ਹੋਊਗਾ ਤੇ ਕਮੇਟੀ ਘਰ ਦੇ ਬਾਹਰ ਬਾਲਟੀਆਂ ਭਰ ਕੇ ਤੇ ਪ੍ਰਦਰਸ਼ਨ ਕਰਨਾ ਪੈਣਾ, ਸਾਰਾ ਮਹੱਲਾ ਇਕੱਠਾ ਹੋਣਾ। ਆ ਮਹੱਲਾ ਦੇਖੋ ਜੀ, ਆ ਬੰਦੇ ਇਕੱਠੇ ਹੋਏ ਪਏ, ਚੈੱਕ ਕਰੋ ਜੀ।
ਇਹ ਨਾ 3-4 ਦਿਨ ਤੋਂ ਪਤਾ ਲੱਗਾ ਵੀ ਉੱਥੇ ਸੀਵਰ ਦੀ ਬਲੋਕੇਜ ਆ।
ਅਸੀਂ ਆਪਣੇ ਬੰਦਿਆਂ ਕੋਲ ਕੋਸ਼ਿਸ਼ ਕਰਕੇ ਵੇਖ ਲਈ ਆ, ਪਰ ਉਹਦਾ ਇੱਕ ਮੇਨ ਪ੍ਰੋਬਲਮ ਹੈਗੀ ਆ ਵੀ ਜਿਹੜੀ ਸਾਡੀ 36 ਇੰਚੀ ਦੀ ਡਾਟ ਸੀਵਰ ਆ ਨਾ, ਉਹਦੇ 'ਚ ਕੋਈ ਦਰਬਾਰ ਸਾਹਿਬ ਦੇ ਲਾਗੇ ਕੋਈ ਡੱਕਾ ਆਇਆ ਜੀ। ਸਾਡੇ ਬੰਦਿਆਂ ਨੇ ਕੋਸ਼ਿਸ਼ ਕਰਕੇ ਵੇਖ ਲਈ ਆ, ਲੇਕਿਨ ਉਹ ਕੋਈ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅਸੀਂ ਉਹਨਾਂ ਨੂੰ ਵਿੱਚ ਨਹੀਂ ਵਾੜ ਸਕਦੇ। ਇਸ ਕਰਕੇ ਅਸੀਂ ਹੁਣ ਸੁਪਰ ਸੱਕਰ ਵਾਲਾ ਬੰਦਾ ਜਿਹੜਾ ਵਾ ਬਾਹਰੋਂ ਬੁਲਾਇਆ ਆ, ਉਹ ਸ਼ਾਇਦ ਕੱਲ੍ਹ ਸਵੇਰ ਤੱਕ ਪਹੁੰਚ ਜਾਏਗਾ ਸਾਡੇ ਕੋਲ। ਉਸ ਤੋਂ ਬਾਅਦ ਜਿਹੜਾ ਵਾ ਅਸੀਂ ਸ਼ਨੀਵਾਰ ਰਾਤ ਨੂੰ ਉਹ ਡੱਕਾ ਕਢਾ ਦਾਂਗੇ, ਉਹਦੇ ਨਾਲ ਸਾਰਾ ਪਿਛਲਾ ਪਾਣੀ ਜਿਹੜਾ ਵਾ ਡਾਊਨ ਹੋ ਜਾਏਗਾ ਜੀ।
ਤੇ ਸਰ, ਇੱਕ ਦੀ ਗਾਰ ਵੀ ਕਢਾਈ ਜਾਂਦੀ ਹੈ, ਗਾਰ ਜਿਹੜੀ ਕਾਫੀ ਜਿਹੜੀ ਹੈ ਗਾਰ।
ਹਾਂਜੀ, ਗਾਰ ਜਿਹੜੀ ਆ ਇਹ ਪਿੱਛੇ ਅਸੀਂ ਲਗਭਗ ਅਪਰੋਕਸੀਮੇਟ ਪਹਿਲਾਂ 6-7 ਮਹੀਨੇ ਪਹਿਲਾਂ ਜਿਹੜੀ ਆ ਮੇਨ ਲਾਈਨਾਂ ਦੀ ਗਾਰ ਸਾਰੀਆਂ ਦੀ ਕਢਾਈ ਹੋਈ ਆ। ਲੇਕਿਨ ਜਿਹੜੀਆਂ ਲਿੰਕ ਗਲੀਆਂ ਵਾ, ਉਹਨਾਂ ਵਾਸਤੇ ਉਹਨਾਂ ਦੀ ਜਿੰਨੀ ਕੁ ਬੰਦਾ ਕੱਢ ਸਕਦਾ, ਇਹਨਾਂ ਨੇ ਆਪਣੇ ਹਿਸਾਬ ਨਾਲ ਪੌੜੀਆਂ ਦੇ ਨਾਲ ਕੱਢਦੇ ਆ, ਕਿਉਂਕਿ ਸੀਵਰ ਦੇ ਵਿੱਚ ਨਹੀਂ ਸੀ ਉਤਾਰ ਸਕਦੇ ਕਿਸੇ ਨੂੰ।
ਪਰ ਲੋਕਾਂ ਦਾ ਕਹਿਣਾ ਕਿ ਮਹੀਨਾ ਹੋ ਗਿਆ ਕਿ ਪਾਣੀ ਖੜੇ ਹੋਏ ਨੂੰ, ਤੇ ਕਿੱਦਾਂ ਕਿ ਜਲਦੀ ਜਿਹੜਾ ਮਸਲਾ ਹੱਲ ਹੋ ਜਾਏਗਾ?
ਬਸ 2-3 ਦਿਨ ਦੇ ਵਿੱਚ ਵਿੱਚ ਸਾਡਾ ਉਹ ਮੇਨ ਜਦੋਂ ਸੀਵਰ ਦਾ ਡੱਕਾ ਖੁੱਲ੍ਹ ਗਿਆ ਅਤੇ ਪਿਛਲਾ ਪਾਣੀ ਸਾਰਾ ਜਿਹੜਾ ਵਾ ਅੱਗੇ ਆ ਜਾਣਾ ਜੀ।
ਸਰ, ਜਲਦੀ ਹੋ ਜਾਏਗਾ? ਲੋਕਾਂ ਦਾ ਕਹਿਣਾ ਕਿ ਉਹਦੇ ਨਾਲ ਮੱਛਰ ਵੀ ਪੈਦਾ ਹੋ ਸਕਦਾ, ਕਿ ਬਿਮਾਰੀਆਂ ਭਿਆਨਕ ਹੋ ਸਕਦੀਆਂ ਪਾਣੀ।
ਨਹੀਂ, ਸਾਡੇ ਉਹ ਧਿਆਨ 'ਚ ਆ, ਅਸੀਂ ਬਸ ਉਹਦੇ 'ਚ ਲੱਗੇ ਹੋਏ ਹਾਂ। ਆਹ 2-3 ਦਿਨ ਦੇ ਵਿੱਚ ਵਿੱਚ ਜਿਹੜਾ ਵਾ ਠੀਕ ਹੋ ਜਾਏਗਾ।